ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਏ ਜਾਗਰੂਕਤਾ ਅਭਿਆਨ ਦੇ ਤਹਿਤ ਅੱਜ ਗੜਸ਼ੰਕਰ ਦੇ ਪਿੰਡ ਮਹਿਤਾਬਪੁਰ ਵਿਖੇ ਬਲਾਕ ਵਿਕਾਸ ਤੇ ਪੰਚਾਇਤ ਵਿਭਾਗ ਗੜਸ਼ੰਕਰ ਅਤੇ ਹੁਸ਼ਿਆਰਪੁਰ ਪੁਲਿਸ ਦੇ ਸਹਿਯੋਗ ਨਾਲ ਨਸ਼ਾ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਸ਼ੇ ਦੇ ਖਿਲਾਫ ਵੱਖ-ਵੱਖ ਤਰੀਕੇ ਨਾਲ ਜਾਗਰੂਕ ਕੀਤਾ ਗਿਆ। ਇਸ ਕੈਂਪ ਬਾਰੇ ਜਾਣਕਾਰੀ ਦਿੰਦੇ ਹੋਏ ਮਨਜਿੰਦਰ ਕੌਰ BDPO Garhshankar ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੰਡਾਂ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਪਿੰਡਾਂ ਦੀ ਪੰਚਾਇਤਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਜਾਗਰੂਕ ਕੀਤਾ ਗਿਆ ਕਿ ਪਿੰਡਾਂ ਦੇ ਵਿੱਚ ਮਤੇ ਪਾ ਕੇ ਜਾਗਰੂਕਤਾ ਅਭਿਆਨ ਚਲਾਇਆ ਜਾਵੇ ਤਾਂ ਕਿ ਨਸ਼ੇ ਦੇ ਘੋਲ ਨੂੰ ਖਤਮ ਕੀਤਾ ਜਾਵੇ। ਇਸ ਮੌਕੇ ਗੱਲਬਾਤ ਕਰਦੇ ਹੋਏ ਮੇਜਰ ਸਿੰਘ SPH Hoshiarpur ਨੇ ਦੱਸਿਆ ਕਿ BDPO ਰਾਹੀਂ ਪੰਚਾਇਤਾਂ ਨਾਲ ਤਾਲਮੇਲ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਜੇਕਰ ਪਿੰਡ ਦੇ ਵਿੱਚ ਕੋਈ ਨੌਜਵਾਨ ਨਸ਼ਾ ਕਰਦਾ ਹੈ ਤਾਂ ਉਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾ ਕੇ ਉਸ ਦੀ ਕਾਉਂਸਲਿੰਗ ਕੀਤੀ ਜਾਵੇ। ਉਹਨਾਂ ਕਿਹਾ ਕਿ ਨਸ਼ਾ ਸਪਲਾਈ ਕਰਨ ਵਾਲਿਆਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਅਤੇ ਦੱਸਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਵੇਗਾ।
ਅੱਜ ਸਾਡੇ ਮਾਨਯੋਗ CM ਸਾਹਿਬ ਵੱਲੋਂ ਜਿਹੜਾ ਨਸ਼ਾ ਜਾਗਰੂਕਤਾ ਕੈਂਪ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ ਦੇ ਰਿਗਾਰਡਿੰਗ ਹੀ ਅੱਜ ਅਸੀਂ 3/1/25 ਨਵੇਂ ਸਾਲ ਦੇ ਆਗਾਜ਼ ਦੇ ਹੇਠਾਂ ਇਹ ਜਿਹੜਾ ਨਸ਼ਾ ਜਾਗਰੂਕਤਾ ਕੈਂਪ ਅੱਜ ਲਗਾਇਆ, ਜਿਸ ਦੇ ਵਿੱਚ ਅੱਜ SP ਸਾਹਿਬ, ਡਿਪਟੀ ਸਪੀਕਰ ਰੌੜੀ ਸਾਹਿਬ, ਸਾਡੇ ਹੋਰ ਵੀ ਗੜ੍ਹਸ਼ੰਕਰ ਦੇ ਪੁਲਿਸ ਡਿਪਾਰਟਮੈਂਟ ਦੇ DSP, SHO ਸਾਹਿਬ ਸਾਰੇ ਹੀ ਇੱਥੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਏ ਹਨ। ਤੇ ਇਹ ਅਸੀਂ ਪਿੰਡਾਂ ਦੇ ਸਰਪੰਚਾਂ, ਪੰਚਾਂ ਨੂੰ, ਪੰਚਾਇਤਾਂ ਨੂੰ ਇੱਥੇ ਅੱਜ ਇਸ ਪ੍ਰੋਗਰਾਮ ਵਿੱਚ ਪਹੁੰਚਣ 'ਤੇ ਸੱਦਾ ਪੱਤਰ ਦਿੱਤਾ ਸੀਗਾ, ਜੋ ਕਿ ਸਾਰੇ ਹੀ ਇੱਥੇ ਵਧੀਆ ਹਾਜ਼ਰੀ ਅੱਜ ਪੂਰੀ ਹੋਈ ਸਾਡੀ। ਤੇ ਇਹੀ ਅੱਜ ਮੈਸੇਜ ਦੇਣਾ ਚਾਹਾਂਗੇ ਕਿ ਇਸ ਜਿਹੜਾ ਜਾਗਰੂਕਤਾ ਕੈਂਪ ਨੂੰ ਹੋਰ ਵੀ ਆਪਣੇ ਹਰ ਇੱਕ ਪਿੰਡ ਦੇ ਵਿੱਚ ਸਾਂਝਾ ਮਤਾ ਪਾ ਕੇ ਜਿਹੜਾ ਆਪਣਾ ਪਿੰਡ ਨਸ਼ਾ ਮੁਕਤ ਬਣਾਇਓ। ਤੇ ਇਸ ਸੰਬੰਧੀ ਜਿਹੜੇ ਅੱਗੇ ਹੋਰ ਵੀ ਸਾਡੇ ਜਿਸ ਤਰ੍ਹਾਂ ਹੁਣ ਪੰਚਾਇਤਾਂ ਨਵੀਆਂ ਬਣੀਆਂ, ਉਹਨਾਂ ਨੂੰ ਅਸੀਂ ਆਡਿਟ ਹੋ ਚੁੱਕਾ, ਆਡਿਟ ਦੌਰਾਨ ਚਾਰਜ ਦੇ ਦਿੱਤਾ ਜਾਏਗਾ। ਚਾਰਜ ਉਪਰੰਤ ਜਿਹੜਾ ਵੀ ਅਸੀਂ ਇਹੀ ਕਰਾਂਗੇ ਕਿ ਇੱਕ ਆਮ ਇਜਲਾਸ ਕਰਵਾਇਆ ਜਾਊਗਾ ਹਰ ਇੱਕ ਪਿੰਡ ਦੇ ਵਿੱਚ। ਉਸ ਪਿੰਡ ਦੇ ਵਿੱਚ ਹਰ ਇੱਕ ਪਿੰਡ 'ਚ ਇਹ ਮਤਾ ਪਾਇਆ ਜਾਊਗਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਪਿੰਡ ਬਣਾਵਾਂਗੇ। ਸੋ ਇਸ ਸੰਬੰਧੀ ਸਾਰੇ ਸਰਪੰਚਾਂ ਪੰਚਾਂ ਦਾ ਸਾਨੂੰ ਇਸ ਮੁਹਿੰਮ 'ਚ ਸਹਿਯੋਗ ਚਾਹੀਦਾ। ਧੰਨਵਾਦ।
ਅੱਜ ਜਿਹੜਾ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਪੁਲਿਸ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਮਿਲ ਕੇ ਪਿੰਡ ਮਹਿਤਾਬ ਗੋਗਾ ਮਹਿਤਾਬਪੁਰ ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਅਸੀਂ ਅੱਜ ਜਿਹੜਾ ਨਸ਼ਿਆਂ ਦੇ ਤਹਿਤ ਸੰਪਰਕ ਮੁਹਿੰਮ ਤਹਿਤ ਅੱਜ ਜਿਹੜਾ ਨਸ਼ਾ ਛਡਾਉਣ ਲਈ ਪਬਲਿਕ ਨੂੰ ਅਵੇਅਰ ਕਰਨ ਲਈ ਜਿਹੜਾ ਕੈਂਪ ਲਾਇਆ ਹੈ।
ਜੋ ਇਸ ਕੈਂਪ ਦੇ ਵਿੱਚ ਸਾਰੇ ਸਿਵਲ ਪ੍ਰਸ਼ਾਸਨ ਨਾਲ ਕਰਦੇ ਹੋਏ ਜਿੰਨੇ ਸਬ ਡਿਵੀਜ਼ਨ ਗੜ੍ਹਸ਼ੰਕਰ ਦੇ ਵਿੱਚ ਪੈਂਦੇ ਆ ਪੰਚ ਸਰਪੰਚ ਸਾਹਿਬਾਨ, ਨਵੀਆਂ ਚੁਣੀ ਗਈਆਂ ਪੰਚਾਇਤਾਂ ਨੂੰ ਬੁਲਾਇਆ ਗਿਆ ਔਰ ਉਹਨਾਂ ਨੂੰ ਮੋਟੇ ਤੌਰ ਦੇ ਉੱਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਕੀ ਕੀ ਨਸ਼ੇ ਬਾਰੇ ਕੋਈ ਗਤੀਵਿਧੀਆਂ ਹੋ ਰਹੀਆਂ ਆ, ਕਿੱਦਾਂ ਉਹਨਾਂ ਨੂੰ ਜਨ ਅਵੇਅਰ ਕੀਤਾ ਵੀ ਉਹ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਨਸ਼ਾ ਕਰਨ ਵਾਲੇ ਬੱਚੇ ਹੈਗੇ ਆ ਤੇ ਉਹ ਸਾਡੇ ਹੀ ਬੱਚੇ ਜਿਹੜੇ ਭਟਕ ਗਏ ਹੈਗੇ ਆ, ਉਹਨਾਂ ਨੂੰ ਤੁਸੀਂ ਜਿਹੜਾ ਆ ਆਪਾਂ ਨਸ਼ਾ ਛਡਾਊ ਕੇਂਦਰਾਂ ਵਿੱਚ ਜਮ੍ਹਾਂ ਕਰਾਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਸੰਪਰਕ ਮੁਹਿੰਮ ਤਹਿਤ ਜਿਹੜਾ ਉਹਨਾਂ ਨਾਲ ਕਰੀਏ, ਤਾਂ ਕਿ ਜਿਹੜਾ ਸਾਡਾ ਯੂਥ ਜਿਹੜਾ ਕੋਈ ਗਲਤੀ ਦੇ ਨਾਲ ਇਸ ਕੰਮ ਲਈ ਭਟਕ ਗਿਆ ਆ, ਉਹ ਆਪਣਾ ਸਿੱਧੇ ਰਸਤੇ ਪੈ ਕੇ ਤੇ ਆਪਣਾ ਜਿਹੜਾ ਗਾਹਾਂ ਉਹ ਆਪਣਾ ਵਧੀਆ ਜ਼ਿੰਦਗੀ ਜਿਹੜੀ ਬਤੀਤ ਕਰੇ। ਇਸ ਤੋਂ ਇਲਾਵਾ ਜਿਹੜਾ ਕੋਈ ਵਿਅਕਤੀ ਉੱਥੇ ਨਸ਼ਾ ਸਪਲਾਈ ਕਰਦਾ ਹੈਗਾ, ਉਹਦੀ ਜਾਣਕਾਰੀ ਅਸੀਂ ਅੱਜ ਜਿਹੜੇ ਨੰਬਰ ਡਿਸਪਲੇ ਕੀਤੇ ਆ ਜਾਂ ਅਸੀਂ ਪਰਸਨਲ ਨੰਬਰ ਵੀ ਦਿੱਤੇ ਆ, ਉਹਦੇ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਜਿਹੜਾ ਰੈਲੇਵੈਂਟ ਕਾਨੂੰਨ ਦੇ ਤਹਿਤ ਅਸੀਂ ਉਹਨਾਂ ਨੂੰ ਬੁੱਕ ਕਰੀਏ। ਥਰਡ ਪੁਆਇੰਟ ਦੇ ਵਿੱਚ ਅਸੀਂ ਉਹਨਾਂ ਨੂੰ ਕੀਤਾ ਹੈਗਾ ਵੀ ਜਿੱਦਾਂ ਮੈਂ ਅੱਜ ਇੱਕ ਡਾਟਾ ਕੱਢਿਆ ਸੀ, ਅਸੀਂ ਹੁਣ ਤੱਕ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ 68F ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ ਜਿਹੜੇ ਨਸ਼ਾ ਸਮਗਲਰਾਂ ਨੇ ਜੋ ਵੀ ਅਚਲ ਅਚਲ ਜਾਇਦਾਦ ਜਿਹੜੀ ਬਣਾਈ ਹੋਈ ਆ, ਜਿਵੇਂ ਗੱਡੀਆਂ, ਘਰ ਵਗੈਰਾ ਉਹਨਾਂ ਨੇ ਲਿਆ ਹੋਇਆ, ਅਸੀਂ 38 ਕੇਸ ਬਣਾ ਕੇ ਜਿਹੜੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਭੇਜੇ ਆ, ਜਿਹਦੇ ਵਿੱਚ 13 ਕੇਸ, 8 ਕੇਸ ਜਿਹੜੇ ਆ ਉਹ ਗੜ੍ਹਸ਼ੰਕਰ ਸਬ ਡਿਵੀਜ਼ਨ ਤੇ 5 ਕੇਸ ਜਿਹੜੇ ਆ ਮਾਲਪੁਰ ਜਿਹੜੀ ਗੜ੍ਹਸ਼ੰਕਰ ਦੇ ਵਿੱਚ ਹੀ ਪੈਂਦੀ ਆ। ਟੋਟਲ ਇਹਨਾਂ ਦੀ ਤਕਰੀਬਨ 11 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਆ, ਅਸੀਂ ਜਿਹੜੀ ਉਹ ਜ਼ਬਤ ਕਰਾਈ ਆ। ਓਵਰਆਲ ਜਿਹੜਾ ਸਾਡੇ ਜਿਹੜੇ 38 ਕੇਸ ਆ, ਉਹਦੇ ਵਿੱਚ 25 ਕਰੋੜ ਦੇ ਲਗਭਗ, 25-26 ਕਰੋੜ ਦੇ ਲਗਭਗ ਜਿਹੜੀ ਅਸੀਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ ਆ।